ਸਿੱਖਿਆ ਮੰਤਰੀ ਹਰਜੋਤ ਬੈਂਸ ਪਹੁੰਚੇ ਰੋਪੜ ਦੇ ਪਿੰਡ ਭਗਵੰਤਪੁਰ ਦੇ ਵਿੱਚ, ਜਿੱਥੇ ਸਕੂਲ ਦਾ ਕੀਤਾ ਗਿਆ ਦੌਰਾ। ਇਸ ਦੇ ਨਾਲ ਹੀ ਅਧਿਆਪਕ ਤੇ ਕੈਂਪਸ ਮੈਨੇਜਰ ਨੂੰ ਦਿੱਤੇ ਸਖਤ ਨਿਰਦੇਸ਼, ਸਕੂਲ ਦੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ ਵਧੀਆ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch. ਗੱਲ ਕੀਤੀ ਜਾਵੇ ਸਿੱਖਿਆ ਨੂੰ ਲੈ ਕੇ, ਜਿੱਥੇ ਪੰਜਾਬ ਸਰਕਾਰ ਸਿੱਖਿਆ ਨੂੰ ਲੈ ਕੇ ਅਨੇਕਾਂ ਤਰ੍ਹਾਂ ਦੇ ਕੰਮ ਕਰ ਰਹੀ ਹੈ, ਸਿੱਖਿਆ ਕ੍ਰਾਂਤੀ ਲੈ ਕੇ ਆ ਰਹੀ ਹੈ, ਉੱਥੇ ਹੀ ਸਿੱਖਿਆ ਮੰਤਰੀ ਹਰਜੋਤ ਬੈਂਸ ਰੋਪੜ ਦੇ ਪਿੰਡ ਭਗਵੰਤਪੁਰ ਦੇ ਸਕੂਲ ਦੇ ਵਿੱਚ ਅਚਾਨਕ ਦੌਰਾ ਕਰਨ ਪਹੁੰਚੇ, ਜਿੱਥੇ ਉਹਨਾਂ ਨੇ ਪੂਰੇ ਸਕੂਲ ਦਾ ਨਿਰੀਖਣ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਸਕੂਲ ਦੇ ਅਧਿਆਪਕਾਂ ਅਤੇ ਕੈਂਪਸ ਦੇ ਮੈਨੇਜਰ ਨੂੰ ਹਦਾਇਤਾਂ ਦਿੱਤੀਆਂ ਗਈਆਂ ਤਾਂ ਕਿ ਸਕੂਲ ਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਚੰਗੀਆਂ ਹੋਣ, ਵਿਦਿਆਰਥੀ ਨੂੰ ਹਰ ਇੱਕ ਸਹੂਲਤ ਜਿਹੜੀ ਕਿ ਮੁਹੱਈਆ ਕਰਵਾਈ ਜਾਵੇ, ਕਿਸੇ ਤਰੀਕੇ ਦੀ ਕੋਈ ਦਿੱਕਤ ਦਾ ਸਾਹਮਣਾ ਵਿਦਿਆਰਥੀਆਂ ਨੂੰ ਨਾ ਕੀਤਾ ਕਰਨਾ ਪਵੇ ਤੇ ਚੰਗੀ ਸਿੱਖਿਆ ਜਿਹੜੀ ਕਿ ਹਾਸਲ ਹੋ ਸਕੇ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ, ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇਸ ਤੋਂ ਇਲਾਵਾ ਦੱਸ ਦਈਏ ਕਿ ਸਿੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਅਨੇਕਾਂ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਨੇ ਤਾਂ ਕਿ ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ ਜਾ ਸਕੇ ਤੇ ਚੰਗੀ ਸਿੱਖਿਆ ਹਾਸਲ ਕਰਨ ਤੋਂ ਬਾਅਦ ਚੰਗਾ ਮੁਕਾਮ ਹਾਸਲ ਕਰ ਸਕਣ। ਤੇ ਹੁਣ ਦੇਖਿਆ ਜਾ ਰਿਹਾ ਕਿ ਜਿਹੜੇ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਨੇ, ਪ੍ਰਾਇਮਰੀ ਸਕੂਲਾਂ ਤੋਂ ਲੈ ਕੇ ਹਾਈ ਸਕੂਲਾਂ ਤੱਕ, ਉਹਨਾਂ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਖੇਡ ਸਟੇਡੀਅਮ ਵੀ ਸਕੂਲਾਂ ਦੇ ਵਿੱਚ ਬਣਾਏ ਜਾ ਰਹੇ ਨੇ। ਹਰ ਤਰ੍ਹਾਂ ਦੀ ਚੀਜ਼ ਵਿਦਿਆਰਥੀ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ ਤਾਂ ਕਿ ਬੱਚਿਆਂ ਦਾ ਰੁਝਾਨ ਪੜ੍ਹਾਈ ਵੱਲ ਹੋਵੇ ਤੇ ਚੰਗੀ ਸਿੱਖਿਆ ਹਾਸਲ ਕਰ ਸਕਣ। ਇਸੇ ਦੇ ਤਹਿਤ ਅੱਜ ਹਰਜੋਤ ਬੈਂਸ ਸਿੱਖਿਆ ਮੰਤਰੀ ਦੇ ਵੱਲੋਂ ਇਹ ਦੌਰਾ ਕੀਤਾ ਗਿਆ।
ਕੀ ਹਾਲ ਹੈ ਮੈਮ, ਠੀਕ ਠਾਕ ਹੋ?
ਹਾਂਜੀ ਸਰ, ਬਿਲਕੁਲ ਵਧੀਆ।
ਕੀ ਇੱਧਰ?
Sir, computer lab ਹੈ।
ਇਹ ਖਰਾਬ ਹੋ ਗਿਆ ਇੰਟਰੈਕਟਿਵ ਪੈਨਲ?
ਹਾਂਜੀ ਸਰ, ਕੰਪਲੇਂਟ ਕਰਵਾਈ ਹੋਈ ਹੈ।
ਕਿੰਨੇ ਕਮ ਲੱਗੇ ਇੰਟਰੈਕਟਿਵ ਪੈਨਲ?
ਅਹ ਸਰ, ਇੱਕੋ ਹੀ ਹੈ ਜੀ।
ਤੁਹਾਡੇ ਕੋਲ ਇੱਕੋ ਹੀ ਹੈ ਤੇ
ਅਹ ਜਿਹੜੀ ਦੋ ਦੀ ਡਿਮਾਂਡ।
ਜਿਹੜੀ ਹੋਰ ਆ ਰਿਹਾ ਤੁਹਾਡੇ ਕੋਲ ਹੁਣ?
ਹਾਂਜੀ, ਕਹਿ ਰਹੇ ਆ ਸਰ।
ਹੂੰ। ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ।
ਪਰਮਜੀਤ ਜੀ, ਕੋਈ ਫਾਇਦਾ ਹੋਇਆ ਤੁਹਾਡੇ ਆਉਣ ਨਾਲ ਸਕੂਲ 'ਚ?
ਹਾਂਜੀ ਸਰ, ਫਾਇਦਾ ਬਹੁਤ ਹੋਇਆ ਜੀ।
ਕੀ ਫਾਇਦਾ ਹੋਇਆ?
ਜਿਸ ਤਰ੍ਹਾਂ ਹੁਣ ਸਰ ਬੱਚੇ ਪਹਿਲਾਂ ਆਉਂਦੇ ਸੀਗੇ, ਪੇਰੈਂਟਸ ਛੱਡ ਜਾਂਦੇ ਸੀਗੇ, ਕਈ ਵਾਰ ਕਿਸੇ ਨੇ ਕੰਮਕਾਰ ਤੇ ਜਾਣਾ ਹੁੰਦਾ ਸੀਗਾ, ਉਹ ਜਲਦੀ ਛੱਡ ਜਾਂਦੇ ਸੀਗੇ। ਹੁਣ ਅਸੀਂ ਸਾਜਰੇ ਆ ਜਾਂਦੇ ਹਾਂ ਜੀ।
ਤੇ ਤੁਸੀਂ ਛੁੱਟੀ ਵੇਲੇ ਖੜਦੇ ਹੋ ਬਾਹਰ ਗੇਟ ਤੇ?
ਹਾਂਜੀ ਹਾਂ, ਗੇਟ ਤੇ ਇੱਥੇ ਆਪਾਂ ਖੜ ਕੇ ਲੰਘਾਈ ਦੇ ਜੀ ਜੇ ਕੋਈ।
ਤੇ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਕਿ ਖੁਸ਼ ਨੇ?
ਸਾਰਿਆਂ ਨੂੰ ਪਤਾ ਹੈ ਜੀ, ਹਾਂਜੀ।
ਤੇ ਬਾਕੀ ਜਿਹੜੇ ਸਕੂਲ ਦਾ ਵੀ ਦੇਖਿਆ ਕਰੋ ਹੁਣ ਜਿਹੜਾ ਕੰਮ ਕੰਮ ਹੈ ਓਕੇ ਹੈ।
ਬਿਲਕੁਲ ਸਰ।
ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ ਜੀ। ਬਾਥਰੂਮ ਬਿਲਕੁਲ ਠੀਕ ਨੇ?
ਹਾਂਜੀ ਹਾਂਜੀ, ਵਾਸ਼ਰੂਮ ਰਿਪੇਅਰ ਹੋ ਗਏ ਸੀ ਸਾਰੀਆਂ। ਇਹ ਇਹ ਤਾਂ ਬਹੁਤ ਨੀਵੇਂ ਸੀ ਸਰ।
ਹਾਂ।
ਇਹਨਾਂ ਦੇ ਆਹ ਅਸੀਂ ਡੋਰ ਦੇ ਅਕੋਰਡਿੰਗ ਉਹ ਬਣੇ।
ਉਹ ਕੀ ਹੈ ਸਾਹਮਣੇ ਆ ਜਿਹੜੇ ਦੋ?
ਇਹ ਦੋ ਵਰਕਸ਼ਾਪ ਰੂਮ ਨੇ।
ਜਿਹੜੇ ਪੁਰਾਣਾ ਵੋਕੇਸ਼ਨਲ ਚੱਲਦਾ ਸੀ ਉਹਦੇ?
ਹਾਂਜੀ ਹਾਂਜੀ, ਉਹ ਪੁਰਾਣਾ ਸੀ, ਇੱਕ ਨਵਾਂ ਬਾਅਦ ਚ ਕਮਰਾ ਇਹ ਬਾਅਦ।
ਤਾਂ ਕੀ ਕੀ ਕਾਹਦੀ ਹੁੰਦੀ ਇੱਥੇ ਟ੍ਰੇਨਿੰਗ?
ਅਹ ਇੱਥੇ ਸਾਡੇ ਕੋਲ ਮਕੈਨੀਕਲ ਹੈ ਸਰ।
ਨਹੀਂ ਪੜ੍ਹਾਉਂਦੇ ਆ ਕੁਛ?
ਹਾਂਜੀ ਹਾਂਜੀ।
ਸਫਾਈ ਸੇਵਕ ਹੈਗਾ?
ਹਾਂਜੀ ਹਾਂਜੀ, ਸਫਾਈ ਸੇ।
ਉਹਨੂੰ ਕੋਈ ਹੋਰ ਸਾਫ਼ ਰੱਖਿਆ ਕਰੇ, ਕੋਈ ਹੋਰ ਫਿਨੋਲ ਵਗੈਰਾ ਇਹਨੂੰ। ਮੈਂ ਕਿਹਾ ਕੈਂਪਸ ਮੈਨੇਜਰ ਸਾਹਿਬ, ਹੋਰ ਬਾਥਰੂਮ ਹੋਰ ਸਾਫ਼ ਹੋ ਸਕਦੇ।
ਠੀਕ ਹੈ ਸਰ।
ਤੈਨੂੰ ਯੂਜ਼ ਕਰਦੇ ਵਰਕਸ਼ਾਪਸ ਨੂੰ ਜਾਂ ਕੋਈ ਨਹੀਂ?
ਹਾਂਜੀ ਹਾਂਜੀ, ਵਰਕਸ਼ਾਪ ਯੂਜ਼ ਹੁੰਦੀ ਸੀ। ਇਹਦੇ ਮੂਹਰੇ ਸ਼ੈੱਡ ਬਣਾਉਣੇ ਚਾਹੁੰਦੇ ਜੀ ਸਾਰੇ ਦੇ, ਓਨਿੰਗ ਹੋ ਜਾਵੇ ਨਾ, ਤਾਂ ਕਰਕੇ ਫਿਰ ਉਹ।
ਹਾਂ, ਪਰ ਉਹ ਸ਼ੈੱਡ ਵਧੀਆ ਲੱਗੂਗੀ, ਦੇਸੀ ਨਾ ਲੱਗੇ ਤਾਂ ਲੈਂਟਰ ਵਾਲਾ ਬਰਾਂਡਾ ਪਵਾ ਲਓ ਤੁਸੀਂ, ਕੋਰੀਡੋਰ ਟਾਈਪ, ਤੇ ਉਹਨੂੰ ਆਹੀ ਸ਼ੇਪ ਦੇ ਦਿਓ ਉਹਨੂੰ।
ਹਾਂਜੀ ਹਾਂਜੀ, ਹਾਂਜੀ, ਸ਼ੇਪ ਬਣ ਜਾਣੀ ਗੋਲ। ਉਹ ਆਰਕ ਸੀ ਉੱਧਰ, ਆਰਕ ਕੱਢੀ ਆ, ਉਹ ਵਿੱਚ ਅਸੀਂ ਕਰਨ ਲਈ ਸੀ, ਉਹ ਵੀ ਆਰਕ ਵਾਲੀ ਵੀ, ਉਹ ਫਿਰ ਇੱਕ ਇੱਕ ਤਰ੍ਹਾਂ ਦਾ ਲੱਗੇਗਾ।
ਦੱਸੋ ਇਹਦੇ ਕਿੰਨੇ ਪੈਸੇ ਚਾਹੀਦੇ, ਦੇਖ ਲਓ। ਇਹਦਾ ਲੈਂਟਰ ਦੇ ਏਰੀਆ ਕਰਾ ਕੇ ਤੇ ਪਹਿਲਾਂ ਇੱਕ ਵਾਰੀ ਪੇਂਟ ਦਾ ਕਰਾਈ ਦਿਓ, ਬਹੁਤ ਬੁਰਾ ਲੱਗ ਰਿਹਾ।
ਠੀਕ ਹੈ ਸਰ। ਇਹ ਚਾਰ ਸਾਲ ਪਹਿਲਾਂ ਹੋਇਆ।
ਕਿੰਨਾ ਸਟਾਫ ਹੈ ਤੁਹਾਡੇ ਕੋਲ ਇੱਥੇ
ਆਪ ਟਵੰਟੀ ਸੈਵਨ ਹੈ
ਟੋਟਲ ਸਤਾਈ ਆ ਜੀ, ਟੀਚਿੰਗ ਨੌਨ ਟੀਚਿੰਗ।
ਜੀ? ਲੈਕਚਰਰਸ
ਪੰਜ।
ਪੰਜ ਜੀ।
ਸਾਰੇ ਹੈਗੇ ਇੱਥੇ?
ਹਾਂਜੀ ਹਾਂਜੀ, ਪੋਸਟਾਂ ਸਾਰੀਆਂ ਹੈਗੀਆਂ ਜੀ।
ਹਾਂਜੀ, ਸਾਰੇ ਹੈਗੇ।
ਉੱਪਰ ਕੀ ਹੈ?
ਹਾਂ, ਲੈਬ ਹੈ।
ਹਾਂਜੀ ਹਾਂਜੀ, ਚਲੋ ਸਰ। ਹਾਂਜੀ ਹਾਂਜੀ।
ਕਿੰਨੀ ਜਗ੍ਹਾ ਇੱਥੇ ਟੋਟਲ ਤੁਹਾਡੇ ਕੋਲ?
ਹਾਂਜੀ,
ਕੁੱਲ ਜਗ੍ਹਾ ਕਿੰਨੀ ਇੱਥੇ ਟੋਟਲ ਇਸ ਸਕੂਲ ਦੀ?
ਜਗ੍ਹਾ ਸਰ ਇਹ ਫਰਦ ਕਢਵਾਈ ਨਹੀਂ ਸਰ।
ਉਹ ਵੀ ਦੱਸ, ਇਹ ਵੀ ਕਢਾਓ।
ਅੱਛਾ ਜੀ। ਫਰਦ ਬਾਉਂਡਰੀ ਵਾਲ ਸਰ ਇਹ ਹੁਣੀ ਆਪਾਂ ਨੇ ਸਾਰੀ ਰਿਪੇਅਰ ਕਰਵਾਈ ਹੈ।
ਬਾਉਂਡਰੀ ਵਾਲ ਕਦੋਂ ਬਣੀ ਹੈ?
ਇੱਧਰ ਵਾਲੀ ਸਾਰੀ ਹੁਣ ਬਣੀ, ਉੱਧਰ ਵੀ ਸਾਰੀ ਹੁਣ ਬਣੀ।
ਹਾਂ, ਹੁਣੀ ਪਹਿਲਾਂ।
ਫਰੰਟ ਵਾਲੀ ਪਹਿਲਾਂ ਬਣੀ ਦੀ ਸੀ, ਉਹਨੂੰ ਪਲਾਸਟਰ ਕਰਵਾਇਆ ਸਾਰਾ।
ਹਾਂ, ਸਾਰੀ ਰਿਪੇਅਰ ਹੋ ਗਈ ਨਾ ਬਾਉਂਡਰੀ ਵਾਲ?
ਹਾਂਜੀ ਹਾਂਜੀ, ਬਾਉਂਡਰੀ ਵਾਲ ਇੱਧਰ ਵੀ ਸਾਰੀ ਬਣਾਤੀ ਜੀ ਪਿੱਛੇ।
ਪੇਂਟ ਨਹੀਂ ਹੋ ਰਿਹਾ ਸਕੂਲ ਨੂੰ ਹਜੇ?
ਪੇਂਟ।
ਹਜੇ ਸ਼ੁ ਪੇਂਟ ਦੇ ਪੈਸੇ ਨਹੀਂ ਆਏ ਹਨ ਤੁਹਾਨੂੰ, ਹਜੇ ਸ਼ੁਰੂ ਨਹੀਂ ਹੋਇਆ। ਤੁਹਾਨੂੰ ਪੇਂਟ ਦੇ ਪੈਸੇ ਨਹੀਂ ਆਏ?
ਸਰ ਇਹ ਪੇਂਟ ਦੇ ਹਜੇ ਕੋਈ ਪੈਸੇ ਨਹੀਂ।
ਸੋ ਦੱਸ ਦਈਏ ਕਿ ਸਿੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਵਚਨਬੱਧ ਹੈ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲਾਂ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਤੇ ਸਕੂਲਾਂ ਦੇ ਵਿੱਚ ਹਰ ਇੱਕ ਚੀਜ਼ ਮੁਹੱਈਆ ਕਰਵਾਈ ਜਾ ਰਹੀ ਹੈ ਤਾਂ ਕਿ ਬੱਚਿਆਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਤੇ ਚੰਗੀ ਸਿੱਖਿਆ ਹਾਸਲ ਕਰ ਸਕਣ। Bureau report, Azad Soch.